The Sunday Show ਦੇ ਇਸ ਆਖਰੀ ਪੜਾਅ ਅੰਤਰਰਾਸ਼ਟਰੀ ਮਾਮਲੇ ਦੇ ਵਿੱਚ ਸਵਾਗਤ ਹੈ। ਗਿੱਲ ਸਾਹਿਬ, ਅਮਰੀਕਾ ਨੇ ਇਜ਼ਰਾਈਲ ਹਮਾਸ ਜਿਹੜਾ ਯੁੱਧ ਚੱਲ ਰਿਹਾ ਸੀ ਉਹਦੇ ਸਬੰਧ ਵਿੱਚ ਹੁਣ ਥੋੜਾ ਸਖਤ ਰੁਖ ਅਪਣਾਇਆ ਹੈ ਔਰ ਉਹਨਾਂ ਨੇ ਕਿਹਾ ਵੀ ਜੇ ਇਜ਼ਰਾਈਲ ਜਿਹੜਾ ਰਫਾਹ ਦੇ ਉੱਤੇ ਹਮਲਾ ਕਰਦਾ ਹੈ ਤਾਂ ਉਹ ਗੋਲਾ ਬਰੂਦ ਦੀ ਸਪਲਾਈ ਜਿਹੜੀ ਆ ਉਹ ਰੋਕ ਦੇਗਾ। ਔਰ ਇਸ ਤੋਂ ਲੱਗਦਾ ਸੀ ਵੀ ਸ਼ਾਇਦ ਇਜ਼ਰਾਈਲ ਜਿਹੜਾ ਥੋੜਾ ਨਰਮ ਪੈ ਜਾਊਗਾ, ਪਰ ਇਜ਼ਰਾਈਲ ਦਾ ਰੁਖ ਜਿਹੜਾ ਉਹਦੇ 'ਚ ਕੋਈ ਤਬਦੀਲੀ ਨਹੀਂ ਆਈ। ਔਰ ਉਹਨਾਂ ਨੇ ਹੁਣ ਗਾਜ਼ਾ ਦੇ ਵਿੱਚ ਨਵੇਂ ਤੌਰ ਤੇ ਜਿਹੜਾ ਰਫਾਹ ਦੇ ਉੱਤੇ ਹਮਲਾ ਕਰਨ ਦੇ ਲਈ ਲੋਕਾਂ ਨੂੰ ਬਾਹਰ ਨਿਕਲਣ ਲਈ ਕਿਹਾ ਕਿ ਇੱਥੋਂ ਛੱਡ ਜਾਓ ਅਸੀਂ, ਕਿਉਂਕਿ ਇੱਥੇ ਹਮਲਾ ਹੋਣਾ ਹੈ, ਕਿਉਂਕਿ ਉਹ ਕਹਿੰਦਾ ਵੀ ਮੈਂ ਹਮਾਸ ਨੂੰ ਬਿਲਕੁਲ ਖਤਮ ਕਰਨਾ। ਸੋ ਤੇਰਾਂ ਲੱਖ ਲੋਕ ਪਹਿਲਾਂ ਵਿਚਾਰੇ ਭੱਜ ਕੇ ਉਹ ਇੱਥੇ ਰਫਾਹ 'ਚ ਆਏ ਸੀ, ਜੋ ਹੁਣ ਰਫਾਹ ਤੋਂ ਫਿਰ ਇਹ ਕੁਛ ਕਿਵੇਂ ਦੇਖਦੇ ਹੋ ਇਸ ਨੂੰ?
ਭੰਮ ਸਾਹਿਬ, ਇੱਕ ਬਹੁਤ ਹੀ ਮੰਦਭਾਗਾ ਪ੍ਰਕਰਨ ਹੈ ਜੋ ਹੋ ਰਿਹਾ ਹੈ, ਕਿਉਂਕਿ ਰਫਾ ਜਿਹੜਾ ਹੈ ਉਹ that was the last refuge of the Palestinian people Gaza ਦੇ ਵਿੱਚ ਤੇ ਇੱਕ ਬਹੁਤ ਇੰਪੋਰਟੈਂਟ ਜਿਹੜਾ ਹੈ ਉਹ ਏਡ ਪੁਆਇੰਟ ਵੀ ਹੈ, ਕਿਉਂਕਿ ਜਿਹੜਾ ਰਫਾ ਦਾ ਜਿਹੜਾ ਬਾਰਡਰ ਹੈ ਉਹ ਸਾਊਥ ਪੈਲਸਟੀਨ ਦੇ ਵਿੱਚ ਉਹ ਇਜ਼ਰਾਈਲ ਦੇ ਨਾਲ ਲੱਗਦਾ ਹੈ, ਸੌਰੀ ਇਜ਼ਰਾਈਲ ਦੇ ਨਾਲ ਨਹੀਂ, ਇਜਿਪਟ ਦੇ ਨਾਲ ਤੇ ਉੱਥੋਂ ਹੀ ਸਾਰੀ ਜਿਹੜੀ ਏਡ ਹੈ ਆ ਰਹੀ ਹੈ।
ਜੀ, ਹੂੰ ਇਜਿਪਟ ਦੇ ਨਾਲ, ਹੂੰ
ਹੁਣ ਉੱਥੇ ਜੇ ਹਮਲਾ ਕਰ ਦਿੱਤਾ ਗਿਆ ਏਡ ਉਸ ਦੇ ਨਾਲ ਬੁਰੀ ਤਰ੍ਹਾਂ ਏਡ ਪ੍ਰਭਾਵਿਤ ਹੋਊਗੀ, ਜਿਸ ਦੇ ਨਾਲ ਬਿਮਾਰੀਆਂ ਤੇ ਭੁੱਖਮਰੀ ਉੱਥੇ ਏਡੀ ਵੱਡੀ ਪੈਲਸਟੀਨੀਅਨ ਪਾਪੂਲੇਸ਼ਨ ਦੇ ਵਿੱਚ ਫੈਲਣ ਦਾ ਜਿਹੜਾ ਖਦਸ਼ਾ ਉਹ ਬਣ ਜਾਊਗਾ।
ਹੂੰ
ਤੇ ਤੁਸੀਂ ਬਿਲਕੁਲ ਦਰੁਸਤ ਕਿਹਾ, ਅੱਜ ਤੱਕ ਦੀ ਸਭ ਤੋਂ ਸਟਰੋਂਗ ਸਟੇਟਮੈਂਟ ਜਿਹੜੀ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਇਜ਼ਰਾਈਲ ਦੇ ਖਿਲਾਫ ਦਿੱਤੀ ਹੈ, ਉਹਨਾਂ ਨੇ ਇੱਥੋਂ ਤੱਕ ਕਿਹਾ ਹੈ ਕਿ ਇਹ ਐਵੀਡੈਂਸ ਮਿਲ ਰਹੇ ਨੇ ਕਿ ਇਜ਼ਰਾਈਲ ਜਿਹੜਾ ਹੈ ਉਹ ਇੰਟਰਨੈਸ਼ਨਲ ਲਾਅ ਦੀ, ਹਿਊਮੈਨਿਟੇਰੀਅਨ ਲਾਅ ਦੀ ਜਿਹੜੀ ਉਹ ਉਲੰਘਣਾ ਕਰ ਰਿਹਾ।
ਹੂੰ ਹੂੰ
ਇਹ ਬਾਈਡਨ ਐਡਮਿਨਿਸਟ੍ਰੇਸ਼ਨ ਨੇ ਇਹ ਸਟੇਟਮੈਂਟ ਦਿੱਤੀ ਹੈ ਸੋ ਜੋ ਕਿ ਅੱਜ ਤੱਕ ਦੀ ਸਭ ਤੋਂ ਸਖਤ ਸਟੇਟਮੈਂਟ ਜਿਹੜੀ ਉਹ ਇਜ਼ਰਾਈਲ ਦੇ ਖਿਲਾਫ ਅਮਰੀਕਾ ਤੋਂ ਆਈ ਹੈ।
ਜੀ।
ਪਰ ਇਜ਼ਰਾਈਲ ਜਿਹੜਾ ਹੈ ਭੰਮ ਸਾਹਿਬ, ਉਹ ਹਜੇ ਪਿੱਛੇ ਨਹੀਂ ਹਟ ਰਿਹਾ, ਕਿਉਂਕਿ ਪਿੱਛੇ ਜਿਹੜੀ ਰਾਊਂਡ ਟੇਬਲ ਜਿਹੜੀ ਡੀਲ ਚੱਲ ਰਹੀ ਸੀ, ਗੱਲਬਾਤ, ਉਸ ਦੇ ਵਿੱਚ ਕਿਸੇ ਸਮਝੌਤੇ ਤੇ ਪਹੁੰਚਣ ਤੋਂ ਇਜ਼ਰਾਈਲ ਨੇ ਇਨਕਾਰ ਕਰ ਦਿੱਤਾ, ਕਿਉਂਕਿ ਪਹਿਲਾਂ ਜਿਹੜੀ ਆਫੈਂਸਿਵ ਐਕਸ਼ਨ ਹੈ ਉਹ ਨਾਰਥ ਦੇ ਵਿੱਚ ਸ਼ੁਰੂ ਹੋਇਆ ਸੀ ਤੇ ਜਿਹੜਾ ਰਫਾ ਹੈ ਇਹ ਬਿਲਕੁਲ ਸਾਊਥ ਹੈ ਪੈਲਸਟੀਨ ਦਾ।
ਹੂੰ ਹੂੰ
ਸੋ ਹੁਣ ਰਫਾ ਨੂੰ ਇਨਵੇਡ ਕਰਨ ਦਾ ਜਿਹੜਾ ਫੈਸਲਾ ਹੈ ਭੰਮ ਸਾਹਿਬ, ਇਹ ਬਹੁਤ ਮੰਦਭਾਗੇ ਜਿਹੜੇ ਹਾਲਾਤ ਹੈ ਇਹ ਪੈਲਸਟੀਨੀਅਨ ਲੋਕਾਂ ਦੇ ਲਈ ਪੈਦਾ ਕਰ ਦਊਗਾ, ਜਿੱਥੇ ਵੱਡੇ ਪੱਧਰ ਦੇ ਉੱਤੇ ਜਿਹੜਾ ਉਹ ਮਨੁੱਖੀ ਅਧਿਕਾਰਾਂ ਦਾ ਜਿਹੜਾ ਘਾਣ ਹੋਣ ਦਾ ਖਦਸ਼ਾ ਹੈ।
ਹੂੰ
ਸੋ ਇਸ ਲਈ ਭੰਮ ਸਾਹਿਬ, ਇਹ ਜਿਹੜੀ ਇਜਿਪਟ ਦੇ ਵਿੱਚ ਗੱਲਬਾਤ ਚੱਲ ਰਹੀ ਹੈ, ਇਸ ਦਾ ਜਿਹੜਾ ਕਿਸੇ ਨੁਕਰੇ ਲੱਗਣਾ ਬੜਾ ਹੀ ਐਸੈਂਸ਼ੀਅਲ ਹੈ, ਕਿਉਂਕਿ ਇਜ਼ਰਾਈਲ ਦੇ ਵਿੱਚ ਵੀ ਜਿਹੜੇ ਪ੍ਰਦਰਸ਼ਨ ਨੇਤਨਯਾਹੂ ਦੇ ਖਿਲਾਫ ਉਹ ਵੱਧਦੇ ਜਾ ਰਹੇ ਹੈ, ਜਿੱਥੇ ਲੋਕਾਂ ਦਾ ਨੇਤਨਯਾਹੂ ਤੇ ਦਬਾਅ ਹੈ ਕਿ ਉਹ ਕਿਸੇ ਸਮਝੌਤੇ ਦੇ ਉੱਤੇ ਪਹੁੰਚਣ।
ਹੂੰ।
ਤੇ ਹੁਣ ਜਿਹੜਾ ਰਫ਼ਾਹ ਦਾ, ਭੰਮ ਸਾਹਿਬ, ਬਿਲਕੁਲ ਤੁਸੀਂ ਸਹੀ ਦੱਸਿਆ ਕਿ ਜਿਹੜੇ ਪਹਿਲਾਂ ਹੀ ਲੋਕ ਉੱਥੇ ਬਚ ਕੇ ਆਏ ਸੀ, ਉਹ ਉਹਨਾਂ ਕੋਲ ਹੁਣ ਆਪਣੀ ਜਾਨ ਬਚਾ ਕੇ ਭੱਜਣ ਦੇ ਲਈ ਕੋਈ ਹੋਰ ਰਸਤਾ ਨਹੀਂ ਬਾਕੀ ਨਹੀਂ ਬਚਿਆ, ਕਿਉਂਕਿ ਈਜਿਪਟ, ਕੋਈ ਵੀ ਹੋਰ ਜਿਹੜਾ ਅਰਬ ਮੁਲਕ ਹੈ, ਉਹ ਉਹਨਾਂ ਨੂੰ ਐਜ਼ ਅ ਰੈਫਿਊਜੀ ਆਪਣੀ ਕੰਟਰੀ ਦੇ ਵਿੱਚ ਨਹੀਂ ਲੈਂਦਾ।
ਹੂੰ। ਰਸਤਾ ਬਾਕੀ ਹੂੰ।
ਤੇ ਇੱਕ ਪਾਸੇ ਸਮੁੰਦਰ ਹੈ, ਇੱਕ ਪਾਸੇ ਇਜ਼ਰਾਈਲ ਹੈ ਤੇ ਇਜ਼ਰਾਈਲ ਦਾ ਗੋਲਾ ਬਾਰੂਦ ਹੈ।
ਹੂੰ।
ਸੋ ਇੱਕ ਬਹੁਤ ਵੱਡੀ, ਭੰਮ ਸਾਹਿਬ, ਮੈਂ ਸਮਝਦਾ ਵੀ ਮਨੁੱਖਤਾ ਦੇ ਲਈ ਤੇ ਇੰਟਰਨੈਸ਼ਨਲ ਜਿਹੜਾ ਸਿਸਟਮ ਹੈ, ਇੰਟਰਨੈਸ਼ਨਲ ਕਮਿਊਨਿਟੀ ਹੈ, ਉਹਦੇ ਵਾਸਤੇ ਬੜਾ ਵੱਡਾ ਚੈਲੰਜ ਹੈ ਵੀ ਕਿਸ ਤਰ੍ਹਾਂ ਸ਼ਾਂਤੀ ਪੈਲਸਟੀਨ ਦੇ ਵਿੱਚ ਤੇ ਮਿਡਲ ਈਸਟ ਦੇ ਵਿੱਚ ਜਿਹੜੀ ਉਹ ਲੈ ਕੇ ਆਉਣੀ ਹੈ।
ਜੀ, ਸੋ ਬਹੁਤ ਬਹੁਤ ਮਿਹਰਬਾਨੀ, ਸ਼ੁਕਰੀਆ ਗਿੱਲ ਸਾਹਿਬ ਅੱਜ ਦੇ ਇਸ ਪ੍ਰੋਗਰਾਮ ਨੂੰ ਵਿਸਥਾਰ ਦੇਣ ਦੇ ਲਈ।
ਬਹੁਤ ਧੰਨਵਾਦ ਭੰਮ ਸਾਹਿਬ।
Thank you ਜੀ। ਸੋ ਇਸ ਦੇ ਨਾਲ ਹੀ ਦੋਸਤੋ ਪ੍ਰੋਗਰਾਮ ਦੀ ਸਮਾਪਤੀ ਦਾ ਸਮਾਂ ਹੋ ਗਿਆ। ਮੈਨੂੰ ਬਲਦੇਵ ਸਿੰਘ ਭੰਮ ਨੂੰ ਵੀ ਹੁਣ ਤੁਸੀਂ ਦਿਓ ਇਜਾਜ਼ਤ। ਅਗਲੇ ਐਤਵਾਰ ਫੇਰ ਤੋਂ ਤੁਹਾਡੇ ਰੂਬਰੂ ਹੋਵਾਂਗੇ ਪ੍ਰੋਗਰਾਮ the Sunday Show with Lovleen Gill ਦੇ ਵਿੱਚ ਨਵੇਂ ਵਿਸ਼ੇ ਲੈ ਕੇ, ਨਵੀਆਂ ਗੱਲਾਂ ਬਾਤਾਂ। ਸੋ ਤਦ ਤੱਕ ਲਈ ਦਿਓ ਇਜਾਜ਼ਤ, ਤੁਹਾਡਾ ਸਾਡਾ ਰੱਬ ਰਾਖਾ, ਜਿਉਂਦੇ ਵਸਦੇ ਰਹੋ ਜੀ।